ਰਾਮਕਲੀ ਮਹੱਲਾ ਪੰਜਵਾਂ। ਰੈਣ ਦਿਨਸ ਜਪੋ ਹਰ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਭਾਗਾਂ ਵਾਲਿਓ, ਆਪਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਇੱਥੇ ਪਵਿੱਤਰ ਚਰਨ ਪਾ ਕੇ ਥਾਂ ਨੂੰ ਭਾਗ ਲਾਏ ਹਨ। ਮਾਲਵੇ ਦੀ ਧਰਤੀ ਨੂੰ ਸੱਚੇ ਪਾਤਸ਼ਾਹ ਜੀ ਨੇ ਸਰਸਬਜ਼ ਕੀਤਾ ਆਪਣੇ ਪਵਿੱਤਰ ਚਰਨ ਪਾ ਕੇ। ਸਾਹਿਬ ਛੇਵੇਂ ਪਾਤਸ਼ਾਹ ਤੋਂ ਸਿੱਖੀ ਇਸ ਇਲਾਕੇ 'ਚ ਪ੍ਰਾਪਤ ਹੋਈ ਹੈ ਸੰਗਤਾਂ ਨੂੰ। ਸੋ ਗਰੀਬ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਨਗਰਾਂ ਵਿੱਚ ਡਰੋਲੀ ਵਿੱਚ ਭਾਈ ਸਾਈਂ ਦਾਸ ਦੇ ਪ੍ਰੇਮ ਕਰਕੇ ਸਮੇਤ ਪਰਿਵਾਰ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਚਰਨ ਪਾਉਂਦੇ ਰਹੇ ਅਤੇ ਗੁਰੂ ਸਾਹਿਬ ਮਹਾਰਾਜ ਵਿੱਚ ਸੱਚੇ ਪਾਤਸ਼ਾਹ ਜੀ ਨੇ ਸੂਬਾ ਜਿਹੜਾ ਲਲਾਵੇਰ ਸੀ ਪਿਸ਼ੌਰ ਦਾ, ਉਸ ਨੂੰ ਪੈਂਤੀ ਹਜ਼ਾਰ ਫੌਜ ਦੇ ਸਮੇਤ ਮੈਦਾਨ ਵਿੱਚ ਲਟਾ ਕੇ ਉੱਤੇ ਮਹਾਰਾਜ ਸਾਹਿਬ ਜੀ ਨੇ ਥੜਾ ਬਣਾ ਕਰਕੇ ਸ਼ਾਮ ਦਾ Kirtan ਕੀਤਾ ਸੀ। ਇਸ ਤਰ੍ਹਾਂ ਦੇ ਕੌਤਕ ਮਾਲਵੇ ਵਿੱਚ ਗੁਰੂ ਸਾਹਿਬ ਜੀ ਨੇ ਕੀਤੇ ਹਨ। ਭਾਈ ਰੂਪ ਚੰਦ ਦੇ ਪ੍ਰੇਮ ਨੂੰ ਵੇਖ ਕੇ ਮਹਾਰਾਜ ਸਾਹਿਬ ਜੀ ਨੇ ਤੀਹ ਕੋਹ ਤੋਂ ਡੋਲੀ ਤੋਂ ਜਾ ਕੇ ਉਹਦਾ ਜਲ ਛਕਿਆ ਸੀ। ਇਸ ਪ੍ਰਕਾਰ ਸਤਿਗੁਰੂ ਜੀ ਨੇ ਇਸ ਨਗਰਾਂ ਵਿੱਚ ਚਰਨ ਪਾਏ ਹਨ। ਲਧਾਈ ਵਿੱਚ ਸੱਚੇ ਪਾਤਸ਼ਾਹ ਜੀ ਨੇ ਇੱਕ ਸੱਪ ਜਿਹੜਾ ਕੀੜਿਆਂ ਦਾ ਖਾਧਾ ਹੋਇਆ ਸੀ, ਉਹਦੀ ਕਿਰਮ ਚੱਲੇ ਹੋਏ ਸੀ, ਉਹਦੀ ਚਰਨ ਦੇ ਅੰਗੂਠੇ ਦੇ ਨਾਲ ਉਸ ਦੀ ਕਲਿਆਣ ਕੀਤੀ ਸੀ ਸੱਚੇ ਪਾਤਸ਼ਾਹ ਨੇ। ਸਾਧ ਸੰਗਤ ਜੀ, ਇਉਂ ਗੁਰੂ ਮਹਾਰਾਜ ਸਾਹਿਬ ਜੀ ਦੇ ਸਥਾਨ ਯਾਦਗਾਰਾਂ ਸਿੱਧਵਾਂ ਦੇ ਵਿੱਚ, ਕੌਂਕਿਆਂ ਵਿੱਚ ਅਤੇ ਇਸੇ ਪ੍ਰਕਾਰ ਮਨਾਵੇਂ ਵਿੱਚ ਗਰੀਬ ਨਵਾਜ ਜੀ ਦੀਆਂ, ਇਸ ਤਰ੍ਹਾਂ ਗਰੀਬ ਨਵਾਜ ਦੇ ਬਹੁਤ ਸਥਾਨ ਯਾਦਗਾਰਾਂ ਹਨ। ਇਹਨਾਂ ਯਾਦਗਾਰਾਂ ਵਿੱਚੋਂ ਇਹ ਮੱਧੋਕੇ ਸਥਾਨ ਵਿੱਚ ਜੋ ਸਾਰਿਆਂ ਨਗਰਾਂ ਦੇ ਵਿਚਾਲੇ ਗੁਰੂ ਸਾਹਿਬ ਜੀ ਨੇ ਆਪਣੇ ਚਰਨ ਪਾ ਕੇ ਇਹ ਥਾਂ ਨੂੰ ਪਵਿੱਤਰ ਕੀਤਾ, ਭਾਗ ਲਾਏ ਹਨ। ਸਾਧ ਸੰਗਤ ਜੀ, ਇਹ ਸਤਿਗੁਰਾਂ ਦੀ ਯਾਦਗਾਰ ਸਥਾਨ ਹੈ। ਤਵਾਰੀਖ ਵਾਲੇ ਗਿਆਨੀ ਗਿਆਨ ਸਿੰਘ ਨੇ ਸਤਿਗੁਰਾਂ ਦਾ ਇੱਥੇ ਆਗਮਨ ਸਾਧ ਸੰਗਤ ਜੀ ਅਠਾਰਾਂ ਸਾਵਣ ਵਾਲੇ ਦਿਨ ਲਿਖਿਆ ਹੈ। ਉਹ ਅਠਾਰਾਂ ਸਾਵਣ ਦੇ ਜੋੜ ਮੇਲੇ ਨੂੰ ਮਨਾਉਣ ਵਾਸਤੇ ਗੁਰੂ ਸਾਹਿਬ ਦੇ ਆਗਮਨ ਦੀ ਖੁਸ਼ੀ ਵਿੱਚ ਸੰਗਤਾਂ ਹਮੇਸ਼ਾ ਲਈ ਸਾਲਾਨਾ ਜੋੜ ਮੇਲਾ ਕਰਦੀਆਂ ਹਨ ਤੇ ਅਖੰਡ ਪਾਠ ਹੁੰਦੇ ਹਨ। ਅੱਜ ਜਿਵੇਂ ਅਖੰਡ ਪਾਠਾਂ ਦਾ ਭੋਗ ਪਿਆ ਹੈ ਅਤੇ ਅੱਜ ਤੋਂ ਪਹਿਲਾ ਦਿਨ ਜੋੜ ਮੇਲਾ ਹੈ, ਜਿਸ ਵਿੱਚ ਸੋਲਾਂ, ਸਤਾਰਾਂ, ਅਠਾਰਾਂ ਇਹ ਤਿੰਨ ਦਿਨ ਬੜਾ ਭਾਰੀ ਦੀਵਾਨ ਲੱਗਦਾ ਹੈ। ਇਲਾਕੇ ਦੀਆਂ ਸੰਗਤਾਂ ਸਾਰੀਆਂ ਇਕੱਤਰ ਹੁੰਦੀਆਂ ਹਨ। ਬੜੇ ਬੜੇ ਲੀਡਰ ਇੱਥੇ ਦਰਸ਼ਨ ਦਿੰਦੇ ਹਨ। ਗੁਣੀ ਗਿਆਨੀ, ਕਵੀਸ਼ਰ, ਢਾਡੀ, ਕਵੀ ਗੁਰੂ ਮਹਾਰਾਜ ਸਾਹਿਬ ਦਾ ਆ ਕੇ ਜਸ ਉਚਾਰਦੇ ਹਨ। ਬੜੇ ਬੜੇ ਸਿਆਣੇ ਰਾਗੀ ਗੁਣੀ ਆ ਕੇ ਇਸ ਇਲਾਕੇ ਵਿੱਚ ਨਿਹਾਲ ਕਰਦੇ ਹਨ। ਬਾਹਰੋਂ ਵੀ ਆਉਂਦੇ ਹਨ। ਇਸ ਇਲਾਕੇ ਦੇ ਗੁਣੀ ਜਨ ਵੀ ਸੰਗਤਾਂ ਨੂੰ ਇੱਥੇ ਨਿਹਾਲ ਕਰਨ ਵਾਸਤੇ ਆਪ ਦਰਸ਼ਨ ਬਖਸ਼ਦੇ ਹਨ, ਗੁਰੂ ਸਾਹਿਬ ਦੇ ਸਥਾਨ ਦੇ ਦਰਸ਼ਨ ਪਾਉਂਦੇ ਹਨ। ਸੋ ਇਹ ਭਾਗਾਂ ਭਰਿਆ ਸਾਲਾਨਾ ਦੀਵਾਨਾ ਇੱਥੇ ਵੀ ਸਾਧ ਸੰਗਤ ਜੀ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਭਾਵੇਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇੱਥੇ ਕੁਰਬਾਨ ਕੀਤੀ ਹੈ, ਸੰਤ ਨਿੱਕਾ ਸਿੰਘ ਜੀ, ਬਾਬਾ ਮਹੰਤ ਜੀ ਜਿਹੜੇ ਸਨ, ਉਹਨਾਂ ਨੇ ਇੱਥੇ ਰੱਜ ਕੇ ਸੇਵਾ ਕਰਕੇ ਗੁਰੂਪੁਰੀ ਨੂੰ ਸੁਧਾਰੇ ਹਨ। ਉਹਨਾਂ ਦੀ ਇਸ ਯਾਦ ਨੂੰ ਕਾਇਮ ਰੱਖਣ ਵਾਸਤੇ ਸੇਵਾ ਦੀ ਨੂੰ ਭਾਈ ਵੀਰ ਸਿੰਘ ਜੀ ਨੂੰ ਨਗਰ ਨਿਵਾਸੀਆਂ ਨੇ ਸੇਵਾ ਬਖਸ਼ੀ ਹੈ। ਭਾਈ ਵੀਰ ਸਿੰਘ ਜੀ ਕਮੇਟੀ ਦੇ ਨਾਲ ਮਿਲ ਕਰਕੇ ਇਹ ਸੇਵਾ ਨੂੰ ਨਿਭਾ ਰਹੇ ਹਨ ਸਾਧ ਸੰਗਤ ਜੀ। ਸੋ ਗੁਰੂ ਮਹਾਰਾਜ ਸਾਹਿਬ ਇਹਨਾਂ ਨੂੰ ਸਦਾ ਵਾਸਤੇ ਸਮੱਤ ਬਖਸ਼ੇ ਕਿ ਸਤਿਗੁਰੂ ਸਾਹਿਬ ਜੀ ਦੇ ਸਤਿਕਾਰ ਨਾਲ, ਅਦਬ ਦੇ ਨਾਲ ਮਹਾਰਾਜ ਸਾਹਿਬ ਦੇ ਸਥਾਨ ਦੀ ਸੇਵਾ ਕਰਦੇ ਰਹਿਣ ਅਤੇ ਸੰਗਤਾਂ 'ਚ ਬਾਣੀ ਦਾ ਪ੍ਰਚਾਰ ਆਪ ਕਰਦੇ ਰਹਿਣ ਤੇ ਆਪਣੇ ਜੀਵਨ ਉੱਚਾ ਰੱਖਣ। ਇਹ ਗੁਰੂ ਮਹਾਰਾਜ ਸਾਹਿਬ ਇਹਨਾਂ ਨੂੰ ਬਖਸ਼ਿਸ਼ ਕਰੇ। ਸੋ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਅਰਦਾਸ ਹੈ ਕਿ ਅੱਜ ਸਾਲਾਨੇ ਜੋੜ ਮੇਲੇ ਦਾ ਪਹਿਲਾ ਗੁਰਪੁਰਬ ਹੈ, ਦਿਨ ਹੈ, ਜਿਸ ਦਿਨ ਦੇ ਵਿੱਚ ਅੱਜ ਚਾਰ ਸ੍ਰੀ ਅਖੰਡ ਪਾਠਾਂ ਦਾ ਭੋਗ ਪਿਆ ਹੈ, ਪੰਜਵਾਂ ਸਹਿਜ ਪਾਠ ਦਾ ਭੋਗ ਪਿਆ ਹੈ, ਸ੍ਰੀ ਆਸਾ ਜੀ ਦੀ ਵਾਰ ਦਾ Kirtan ਸੁਖਮਨੀ ਸਾਹਿਬ ਦੇ ਪਾਠ ਹੋਏ ਹਨ। ਹੁਣ ਸਾਧ ਸੰਗਤ ਜੀ, ਅੰਮ੍ਰਿਤ ਰੂਪ ਬਾਣੀ ਦੀ ਜਿਹੜੀ ਸੰਗਤਾਂ ਸੰਥਿਆ ਕਰਦੀਆਂ ਹਨ, ਅੱਜ ਇਹ ਸਮਾਂ ਹੈ ਜੇ ਆਪਣੇ ਪਾਸ, ਇਸ ਕਰਕੇ ਸੰਗਤਾਂ ਕਥਾ ਸੁਣੋ ਸੰਗਤ, ਅਤੇ ਫੇਰ ਬਾਹਰ ਖੁੱਲ੍ਹੇ ਦੀਵਾਨ ਦਾ ਜਦੋਂ ਟਾਈਮ ਹੋਵੇਗਾ ਉੱਥੇ ਦੀਵਾਨ ਸਜਾ ਕੇ ਸੰਗਤਾਂ ਗੁਣੀਆਂ ਤੋਂ, ਢਾਡੀਆਂ ਤੋਂ ਅਤੇ ਕਵੀਆਂ ਤੋਂ, ਪ੍ਰਚਾਰਕਾਂ ਤੋਂ ਪ੍ਰਚਾਰ ਸੁਣ ਕੇ ਨਿਹਾਲ ਹੋਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਰਸੋਂ ਅੰਮ੍ਰਿਤ ਪ੍ਰਚਾਰ ਵੀ ਹੋਵੇਗਾ।
ਵਾਹ।
ਜਿਨ੍ਹਾਂ ਉਲਾਖਿਆਂ ਨੇ ਅੰਮ੍ਰਿਤ ਛਕਣਾ ਹੋਵੇ ਉਹ ਆਪਣੇ ਕਛਹਿਰੇ ਅਤੇ ਕਿਰਪਾਨਾਂ ਗਾਤਰੇ ਵਾਲੀਆਂ ਮਾਈ ਭਾਈ ਆਪਣੀ ਤਿਆਰੀ ਕਰਨ, ਜਿਸ ਕਰਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ 'ਚ ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਕਰ ਸਕਣ।
ਰਾਮਕਲੀ ਮਹੱਲਾ ਪੰਜਵਾ। ਰੈਣ ਦਿਨਸ ਜਪੋ ਹਰ ਨਾਉ।
ਸਤਿਗੁਰੂ ਮਹਾਰਾਜ ਸਾਹਿਬ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹਨ। ਸਿੱਖਾਂ ਨੇ ਬੇਨਤੀ ਕੀਤੀ ਗੁਰੂ ਮਹਾਰਾਜ ਸਾਹਿਬ ਦੇ ਹਜ਼ੂਰ ਕਿ ਮਹਾਰਾਜ ਨਾਮ ਕਈ ਪਾ ਘੰਟਾ ਜਪਦੇ ਐ, ਅਤੇ ਕੋਈ ਮਿੰਟ ਕੁ ਜਪਦੇ ਹੈ, ਕੋਈ ਮਾਲਾ ਹੀ ਫੇਰੀ ਜਾਂਦੇ ਹੈ, ਮੂੰਹੋਂ ਕੁਛ ਵੀ ਨਹੀਂ ਕਹਿੰਦੇ, ਨਾ ਹਿਰਦੇ ਕਰਕੇ ਕੋਈ ਜਪਦੇ ਹੈ, ਨਾ ਸਵਾਸਾਂ ਕਰਕੇ ਜਪਦੇ ਹੈ, ਤੇ ਮਣਕਾ ਹੀ ਫੇਰੀ ਜਾਂਦੇ ਵੇਖੀਦੇ ਹੈ। ਕਈਆਂ ਦੇ ਹੱਥ ਘਸ ਜਾਂਦੇ ਹੈ। ਜਲਣ ਜੱਟ ਨੇ ਕਿਹਾ ਹੈ, ਸਾਰੀ ਉਮਰ ਵੇਂਦਿਆਂ ਜਲਣਾ ਤੇ ਤੇਰੇ ਹੱਥ ਘਸ ਗਏ, ਵੱਡਾ ਕਿੱਕਰ ਵੱਢ ਕੇ ਜਮਾਲ ਬਣਾਇਆ ਅਤੇ ਉੱਚੇ ਟਿੱਬੇ ਬਹਿ ਕੇ ਠਾਹ ਠਾਹ ਵਜਾਇਆ, ਇਸ ਪ੍ਰਕਾਰ ਦੀ ਹਾਲਤ ਵੀ ਕਰੀ। ਸੋ ਤੇਰੇ ਪਾਸੋਂ ਮਾਇਆ ਦਾ ਮੋਹ ਰੂਪੀ ਇੱਕ ਰੋਮ ਵੀ ਨਾ ਟੁੱਟ ਸਕਿਆ। ਸੋ ਇਹ ਜਲਣ ਨੇ ਕਿਹਾ ਹੈ ਪਛਤਾਵੇ ਦੀ ਗੱਲ। ਸੋ ਸਾਧ ਸੰਗਤ ਜੀ, ਮਹਾਰਾਜ ਸਾਹਿਬ ਅੰਮ੍ਰਿਤ ਨਾਮ ਦੇ ਜਪਣ ਵਾਸਤੇ ਆਗਿਆ ਦਿੰਦੇ ਹਨ।
ਰੈਣ ਦਿਨਸ ਜਪੋ ਹਰ ਨਾਉ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਰਾਤ ਨੂੰ ਵੀ ਤੇ ਦਿਨ ਵੀ ਜਿੰਨੀ ਉਮਰ ਵਿੱਚ ਮਿਲੇ ਹੋਏ ਦਿਨ ਤੇ ਰਾਤਾਂ ਹੈ, ਸਾਰਿਆਂ ਦੇ ਹਰੀ ਅਕਾਲ ਪੁਰਖ ਜੋ ਸਭਨਾਂ ਨੂੰ ਹਰੇ ਭਰੇ ਕਰਨ ਵਾਲਾ ਆਪਦੀ ਚੇਤਨ ਸੱਤਾ ਨਾਲ ਉਹਦੇ ਅੰਮ੍ਰਿਤ ਨਾਮ ਦਾ ਜਾਪ ਕਰੋ।
ਆਗੈ ਦਰਗਹਿ ਪਾਵ ਥਾਉ।
ਫੇਰ ਮਹਾਰਾਜ ਸਾਨੂੰ ਲਾਭ ਕੀ ਹੋਵੇਗਾ ਭਜਨ ਕਰਨੇ ਕਰਕੇ? ਮਹਾਰਾਜ ਕਹਿੰਦੇ ਅੱਗੇ ਦਰਗਾਹ ਦੇ ਵਿੱਚ, ਜਿਸ ਦਰਗਾਹ ਦੇ ਵਿੱਚ ਬੜੇ ਕੋਟ ਯੋਧਿਆਂ ਕੀ ਬਾਤ ਨਾ ਪੁੱਛੀਏ, ਬੜੇ ਬੜੇ ਸੂਰਮੇ ਬਾਹਰ ਅੱਗੇ ਖੜੇ ਉਹਨਾਂ ਦੀ ਗੱਲ ਨਹੀਂ ਪੁੱਛੀ ਜਾਂਦੀ, ਉਸ ਦਰਗਾਹ ਦੇ ਵਿੱਚ ਤੁਸੀਂ ਥਾਂ ਪਾਓਗੇ, ਤੁਹਾਡਾ ਸਤਿਕਾਰ ਹੋਵੇਗਾ, ਸੱਚਖੰਡ 'ਚ ਵਾਸਾ ਪਾਓਗੇ, ਦਰ ਅੰਦਰ ਜੋ ਗਹਿ ਜਗ੍ਹਾ ਤੁਰੀਆ ਪਦ, ਉਸ 'ਚ ਤੁਸੀਂ ਥਾਂ ਇਸ ਦੀ ਪਾਓਗੇ।
ਸਦਾ ਆਨੰਦ ਨਾ ਹੋਵੀ ਸੋਗ।
ਤੁਹਾਨੂੰ ਸਦਾ ਆਨੰਦ ਸਰੂਪ ਦਾ ਪ੍ਰਾਪਤੀ ਰਵੇਗੀ, ਕਦੇ ਵਿਛੋੜੇ ਕਰਕੇ ਸੋਗ ਨਹੀਂ ਹੋਵੇਗਾ। ਆਹ ਨਿਆਣਿਆਂ ਨੂੰ ਸਿੰਘ ਸਾਹਿਬ ਥੋੜ੍ਹੇ ਇੱਕ ਬਿਠਾ ਦਿਓ, ਵੀ ਪ੍ਰਸ਼ਾਦ ਦਾ ਤੁਹਾਨੂੰ ਦੇ ਹੀ ਦੇਣਾ ਹੈ।
ਕਬਹੂ ਨਾ ਵਿਆਪੈ ਹਉਮੈ ਰੋਗ।
ਫੇਰ ਭਾਈ ਜੇ ਮਹਾਰਾਜ ਦੇ ਗੁਣ ਗਾਓਗੇ, ਜਿਹੜਾ ਹਉਮੈ ਦਾ ਰੋਗ ਹੈ ਇਹ ਕਦੇ ਤੁਹਾਨੂੰ ਚਿੰਬੜੇਗਾ ਨਹੀਂ।
ਖੋਜੋ ਸੰਤ ਹੋ ਹਰ ਬ੍ਰਹਮ ਗਿਆਨੀ।
ਹੇ ਸੰਤ ਜਨੋ, ਖੋਜ ਕਰੋ ਹਰੀ ਦੇ ਪਿਆਰੇ ਜੋ ਬ੍ਰਹਮ ਗਿਆਨ ਬ੍ਰਹਮ ਸਰੂਪ ਦੇ ਗਿਆਨੀ ਹਨ, ਉਹਨਾਂ ਦੀ ਭਾਲ ਕਰੋ ਆਪ।
ਬਿਸਮਨ ਬਿਸਮ ਭਏ ਬਿਸਮਾਦਾ।
ਉਹਨਾਂ ਦੀ ਖੋਜ ਇਹ ਹੈ, ਉਹ ਬਿਸਮਨ ਅਚਰਜ ਰੂਪ ਨੂੰ ਪਾ ਕੇ ਉਹ ਆਪ ਵੀ ਅਚਰਜ ਸਰੂਪ ਹੀ ਹੋ ਗਏ ਹੈ।
ਪਰਮਗਤ ਪਾਵ ਹੈ ਹਰ ਸਿਮਰ ਪਰਾਨੀ।
ਜਿਹੜਾ ਗੁਰਮੁਖਾਂ ਦੀ ਬ੍ਰਹਮ ਗਿਆਨੀਆਂ ਦੀ ਸੰਗਤ ਕਰੇਗਾ ਉਹ ਪਰਮ ਗਤੀ ਕੈਵਲ ਮੋਖ ਨੂੰ ਪਾਵੇਗਾ ਅਤੇ ਹਰੀ ਦਾ Simran ਕਰਕੇ ਜੋ ਪ੍ਰਾਣਾਧਾਰੀ ਜੀਵ ਇਸ ਪ੍ਰਕਾਰ ਬਿਸਮਨ ਜਿਹੜਾ ਮਨ ਵਿਸ਼ਿਆਂ 'ਚ ਲੱਗਾ ਹੋਇਆ ਹੈ, ਜਿਨ੍ਹਾਂ ਦਾ ਬਿਸਮ ਰੁਕ ਗਿਆ ਹੈ, ਉਹ ਭਏ ਬਿਸਮਾਦਾ ਅਚਰਜ ਰੂਪ ਬ੍ਰਹਮੀ ਹੋ ਗਏ ਹਨ ਉਹ ਤਾਂ।
ਪਰਮਗਤ ਪਾਵ ਹੈ ਹਰ ਸਿਮਰ ਪਰਾਨੀ।
ਹੇ ਪ੍ਰਾਣੀਓ, ਉਸ ਹਰੀ ਦਾ Simran ਕਰਕੇ ਤੁਸੀਂ ਵੀ ਕੇਵਲ ਮੋਖ ਰੂਪੀ ਪਰਮ ਗਤੀ ਵੱਡੀ ਗਤੀ ਨੂੰ ਪਾਓਗੇ।
ਰਹਾਉ। ਗਨ ਮਿਨ ਦੇਖੋ ਸਗਲ ਵਿਚਾਰ।
ਗਿਣਤੀ ਅੰਗਾਂ ਨਾਲ ਕਰੀਦੀ ਹੈ। ਮਿਣਤੀ ਸਾਧ ਸੰਗਤ ਜੀ ਕੀਤੀ ਜਾਂਦੀ ਹੈ ਗਜਾਂ ਦੇ ਨਾਲ। ਮਹਾਰਾਜ ਕਹਿੰਦੇ ਇਸ ਪ੍ਰਕਾਰ ਗਣ ਗਿਣਤੀ ਕਰਕੇ ਅੱਖਰਾਂ ਦੁਆਰਾ ਤੇ ਮਿਣਤੀ ਕਰਕੇ ਸਾਲਾਂ ਨਾਲ, ਵੇਦ ਸ਼ਾਸਤਰਾਂ ਪ੍ਰਮਾਣ ਰੂਪੀ ਗਜਾਂ ਨਾਲ ਮਿਣਤੀ ਕਰਕੇ ਤੇ ਗਿਣਤੀ ਕਰਕੇ ਆਪਣੇ ਸਵਾਸਾਂ ਦੀ ਵੇਖ ਲਓ ਸਾਰੇ ਵਿਚਾਰ ਕੇ।
ਨਾਮ ਬਿਨਾ ਕੋ ਸਕੈ ਨਾ ਤਾਰ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਗਜਾਂ ਨਾਲ ਮਿਣੀਦਾ ਹੈ, ਅੰਗਾਂ ਨਾਲ ਗਿਣਤੀ ਕਰੀਦੀ ਹੈ। ਇਉਂ ਚੇਤੇ ਕਰ ਲਓ, ਅੰਗ ਜਿਹੜੇ ਆ ਵੇਦ ਸ਼ਾਸਤਰਾਂ ਦੇ, ਉਹਨਾਂ ਨਾਲ ਗਿਣਤੀ ਵਿਚਾਰ ਕਰਕੇ ਵੇਖ ਲਓ, ਮਿਣਤੀ ਕਰਕੇ ਵੇਖ ਲਓ ਆਪਣੇ ਸਾਹਾਂ ਦੀ ਅਤੇ ਮਹੀਨਿਆਂ ਦੀ, ਇਹ ਵਿਚਾਰ ਕੇ ਦੇਖੋ ਆਪ।
ਨਾਮ ਬਿਨਾ ਕੋ ਸਕੈ ਨਾ ਤਾਰ।
ਅੰਮ੍ਰਿਤ ਨਾਮ ਤੋਂ ਬਿਨਾਂ ਕੋਈ ਵੀ ਮੁਕਤ ਨਹੀਂ ਕਰ ਸਕੇਗਾ। ਖੁਸ਼ੀ ਖਿਆਲ ਰੱਖੋ ਵੀ ਸਾਡੀ ਫਲਾਨਾ ਮੁਕਤੀ ਕਰ ਦੂਗਾ। ਕਈ ਕਹਿੰਦੇ ਆ ਸਿੱਖਾ ਤੂੰ ਕੁਛ ਕਰੀ ਜਾ, ਅਸੀਂ ਤੇਰੇ ਗੁਰੂ ਐ ਤੇ ਤੇਰੀ ਮੁਕਤ ਅੰਤ ਨੂੰ ਕਰ ਦਿਆਂਗੇ। ਇਹੋ ਜਿਹੇ ਲੋਕ ਖੂਨੀ ਖੂਨ ਕਰਨ ਵਾਲੇ ਫਸ ਜਾਂਦੇ, ਫਿਰ ਉਹਨਾਂ ਦੇ ਗੁਰੂ ਛਡਾਉਂਦੇ ਹੀ ਨਹੀਂ ਮਗਰੋਂ, ਉਹ ਆਪ ਵੀ ਬੱਝ ਜਾਂਦੇ ਹਨ ਇਸ ਪ੍ਰਕਾਰ ਬੰਧਨਾਂ 'ਚ। ਸੋ ਐਸੇ ਝੂਠੇ ਆਦਮੀਆਂ ਦੇ ਬਿਲਕੁਲ ਪ੍ਰਤੀਤ ਨਾ ਕਰੋ। ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਕੋਈ ਵੀ ਤਾਰ ਨਹੀਂ ਸਕੇਗਾ, ਮੁਕਤ ਨਹੀਂ ਕਰ ਸਕੇਗਾ।
ਸਗਲ ਉਪਾਵ ਨਾ ਚਾਲਹਿ ਸੰਗ।
ਇਹ ਸਾਰੇ ਜਿਹੜੇ ਯਤਨ ਹਨਗੇ, ਕਰਮ ਧਰਮ ਕਰਨੇ ਅਤੇ ਨਿਊਲੀ ਧੋਤੀ ਆਦਿ ਕਿਰਿਆ ਕਰਨੀ, ਯੱਗ ਆਦਿ ਕਰਮ ਕਰਨੇ, ਇਹ ਸਾਰੇ ਉਪਾਅ ਨਾਲ ਨਹੀਂ ਜਾਣਗੇ ਪਰਲੋਕ 'ਚ, ਸਕਾਮੀ ਪੁਰਖਾਂ ਦੇ ਇੱਥੇ ਹੀ ਰਹਿ ਜਾਣਗੇ।
ਭਵ ਜਲ ਤਰੀਐ ਪ੍ਰਭ ਕੈ ਰੰਗ।
ਜੇ ਸੰਸਾਰ ਸਮੁੰਦਰੋਂ ਤਰਨਾ ਹੈ ਵਾਹਿਗੁਰੂ ਦੇ ਪ੍ਰੇਮ ਕਰਕੇ ਤਰਾਂਗੇ, ਜੇ ਪ੍ਰੇਮ ਕਰ ਲਈਏ ਤਰ ਜਾਈਦਾ ਹੈ।
ਦੇਹੀ ਧੋਏ ਨਾ ਉਤਰੈ ਮੈਲ।
ਜਿਹੜੇ ਲੋਕ ਤੀਰਥਾਂ ਤੇ ਦੇਹ ਧੋਂਦੇ ਆ ਤੇ ਅੰਦਰੋਂ ਪਾਪ ਕਰਦੇ ਰਹਿੰਦੇ, ਬਾਹਰ ਧੋਤੀ ਤੂਮੜੀ ਅੰਦਰ ਵਿਸ ਨਕੋਰ, ਉਹ ਦੇਹ ਦੇ ਧੋਣ ਦੇ ਨਾਲ ਅੰਦਰੋਂ ਅਵਿਦਿਆ ਦੀ ਮੈਲ, ਪਾਪਾਂ ਦੀ ਮੈਲ ਨਹੀਂ ਉਹਨਾਂ ਦੀ ਲਹਿੰਦੀ ਹੈ।
ਹਉਮੈ ਵਿਆਪੈ ਦੁਬਿਧਾ ਫੈਲ।
ਸਗੋਂ ਹਉਮੈ ਵਿਆਪਦੀ, ਮੈਂ ਇੰਨੇ ਤੀਰਥਾਂ ਦੀ ਯਾਤਰਾ ਕਰਕੇ ਆਇਆ ਹਾਂ ਅਤੇ ਦੁਬਿਧਾ ਵਾਲੇ ਕਰਮ ਕਰਦੇ ਚਿੱਤਾ ਰਹਿੰਦਾ ਹੈ, ਚਿੱਤ ਮਨ ਦੇ ਅੰਦਰ ਨਿਸ਼ਚਾ ਨਹੀਂ ਆਉਂਦਾ ਮਹਾਰਾਜ ਦੇ ਉੱਤੇ, ਇਉਂ ਦੁਬਿਧਾ ਦੀ ਫੈਲ ਕਰਤੂਤ 'ਚ ਫੈਲੇ ਰਹਿੰਦੇ ਹਨ।
ਹਰ ਹਰ ਔਖਦ ਜੋ ਜਨ ਖਾਏ,
ਇਹ ਭਾਈ ਪਰਮੇਸ਼ਰ ਦਾ ਨਾਮ ਹੀ ਹਰੀ ਜੋ ਤੁੰਗ ਪਦ ਦਾ ਲੱਖ ਅਰਥ ਹੈ, ਹਰੀ ਜੋ ਤਤ ਪਦ ਦਾ ਲੱਖ ਅਰਥ ਹੈ, ਇਹ ਦਵਾਈ ਹੈ। ਜਿਹੜਾ ਮਹਾਰਾਜ ਦੇ ਨਾਮ ਮੰਤਰ ਦਵਾਈ ਨੂੰ ਖਾਵੇਗਾ, ਧਾਰੇਗਾ,
ਤਾ ਕਾ ਰੋਗ ਸਗਲ ਮਿਟ ਜਾਏ।
ਉਹਦਾ ਜੰਮਣ ਮਰਨ ਦਾ ਰੋਗ, ਬਾਲਕ ਅਵਸਥਾ ਦਾ, ਜਵਾਨੀ ਦਾ, ਬੁਢੇਪੇ ਦਾ, ਨਰਕ ਦਾ, ਉਹ ਸਾਰਾ ਰੋਗ ਮਿਟ ਜਾਏਗਾ। ਹੰਕਾਰ ਆਦਿਕ, ਗਿਆਨ ਆਦਿਕ।
ਕਰ ਕਿਰਪਾ ਪਾਰ ਬ੍ਰਹਮ ਦਇਆਲ।
ਵਾਹਿਗੁਰੂ ਅੱਗੇ ਬੇਨਤੀ ਕਰੀਏ, ਹੇ ਪਾਪਾਂ ਪੁੰਨਾਂ ਤੋਂ ਪਾਰ, ਹੇ ਬ੍ਰਹਮ ਵਿਆਪਕ, ਹੇ ਦਇਆ ਦੇ ਘਰ ਪਰਮੇਸ਼ਰ, ਕਿਰਪਾ ਦ੍ਰਿਸ਼ਟੀ ਕਰੋ ਆਪ।
ਮਨ ਤੇ ਕਬਹੁ ਨਾ ਬਿਸਰ ਗੋਪਾਲ।
ਹੇ ਪ੍ਰਿਥਵੀ ਦੇ ਪਾਲਕ, ਸਾਡੇ ਤੇ ਦਇਆ ਕਰੋ, ਸਾਡੇ ਮਨ ਚੋਂ ਕਦੇ ਵੀ ਨਾ ਭੁੱਲੋ। ਹੇ ਪ੍ਰਿਥਵੀ ਦੇ ਪਾਲਕ ਪਰਮੇਸ਼ਰ,
ਤੇਰੇ ਦਾਸ ਕੀ ਹੋਵਾਂ ਧੂਰ।
ਤਾਂ ਨਾਲ ਮਹਾਰਾਜ ਸਾਡੇ ਅੰਦਰ ਗਰੀਬੀ ਆ ਜਾਵੇ, ਜੋ ਆਪਦੇ ਸੇਵਕਾਂ ਉਹਨਾਂ ਦੇ ਚਰਨਾਂ ਦੀ ਧੂੜ ਮੈਂ ਬਣਾ।
ਨਾਨਕ ਕੀ ਪ੍ਰਭ ਸਰਧਾ ਪੂਰ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਗੁਰਸਿੱਖੋ, ਇਹ ਜਾਚ ਹੈ ਮਹਾਰਾਜ ਚਿੱਤ ਨੂੰ ਰੰਗਣ ਵਾਸਤੇ। ਬੇਨਤੀ ਕਰੋ, ਹੇ ਵਾਹਿਗੁਰੂ ਸਾਡੀ ਇਹ ਸਰਧਾ ਪੂਰੀ ਕਰ ਦਿਓ, ਭਾਵਨਾ ਸਾਡੀ ਪੂਰੀ ਕਰੋ।
ਰਾਮਕਲੀ ਮਹੱਲਾ ਪੰਜਵਾ। ਤੇਰੀ ਸਰਨ ਪੂਰੇ ਗੁਰਦੇਵ।
ਹੇ ਪੂਰਨ ਸਾਰਿਆਂ ਥਾਂ 'ਚ ਵਿਆਪਕ, ਹੇ Guru_Nanak_Dev ਅਕਾਲ ਪੁਰਖ, ਆਪ ਜੀ ਦੀ ਸ਼ਰਨ ਹਾਂ।
ਤੁਧ ਬਿਨ ਦੂਜਾ ਨਾਹੀ ਕੋਇ।
ਆਪ ਤੋਂ ਬਗੈਰ ਮਹਾਰਾਜ ਦੂਸਰਾ ਕੋਈ ਨਹੀਂ ਹੈ। ਪਿੱਛੇ ਦੇਵ ਵਾਵਾ ਸੀ ਤੇ ਹੁਣ ਈੜੀ ਲਾਈ ਹੈ, ਸਵਰਨੀ ਅੱਖਰ ਹੈ ਸਾਂਝੀ ਸਤਰ ਦੇ ਤੇ ਵਾਵਾ ਆਦਿਕ ਜਿਹੜੇ ਹਨ।
ਤੂੰ ਸਮਰੱਥ ਪੂਰਨ ਪਾਰ ਬ੍ਰਹਮ।
ਤੂੰ ਸਰਬ ਕਲਾ ਸਮਰੱਥ ਹੈ ਸੱਚੇ ਪਾਤਸ਼ਾਹ, ਪੂਰਨ ਸਾਰਿਆਂ ਥਾਂ 'ਚ ਪੂਰਤੀ ਕਰਨ ਵਾਲਾ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ ਸੱਚੇ ਪਾਤਸ਼ਾਹ ਅਤੇ ਵਿਆਪਕ ਹੈ।
ਸੋ ਧਿਆਏ ਪੂਰਾ ਜਿਸ ਕਰਮ।
ਉਹ ਮਹਾਰਾਜ ਆਪ ਨੂੰ ਧਿਆਉਂਦਾ ਹੈ ਜਿਹਦੇ ਪੂਰੇ ਕਰਮ ਨਿਸ਼ਕਾਮ ਕਰਮ ਕੀਤੇ ਹੋਏ ਹਨ।
ਤਰਨ ਤਾਰਨ ਪ੍ਰਭ ਤੇਰੋ ਨਾਉ।
ਇਹ ਤਾਰਨ ਵਾਸਤੇ ਮਹਾਰਾਜ ਤੇਰਾ ਨਾਮ ਜਹਾਜ਼ ਹੈ ਜਿੰਨਾ ਤਰਨਾ ਹੋਵੇ।
ਏਕਾ ਸਰਨ ਗਹੀ ਮਨ ਮੇਰੈ।
ਸਾਡੇ ਮਨ ਤਾਂ ਇੱਕ ਆਪ ਦੇ ਨਾਮ ਦੀ ਓਟ ਗ੍ਰਹਿਣ ਕੀਤੀ ਹੈ।
ਤੁਧ ਬਿਨ ਦੂਜਾ ਨਾਹੀ ਠਾਉ।
ਹੇ ਵਾਹਿਗੁਰੂ, ਆਪ ਤੋਂ ਬਗੈਰ ਕੋਈ ਹੋਰ ਸਥਾਨ ਰੱਖਿਆ ਕਰਨ ਵਾਸਤੇ ਨਹੀਂ, ਆਪ ਹੀ ਰੱਖਿਆ ਕਰਨ ਵਾਲੇ ਹੋ, ਸਥਿਤੀ ਵਾਸਤੇ ਕੋਈ ਨਹੀਂ। ਸਾਰੇ ਕਾਲ ਦਾ ਖਾਜਾ ਹਨ ਜਿੰਨੀਆਂ ਜਗ੍ਹਾ ਬਣੀਆਂ ਹੋਈਆਂ, ਬਰਮ ਲੋਕ, ਰੁਦਰ ਲੋਕ ਆਦਿਕ।
ਰਹਾਉ ਜਪ ਜਪ ਜੀਵਾਂ ਤੇਰਾ ਨਾਉ।
ਹੇ ਅੰਤਰਜਾਮੀ ਵਾਹਿਗੁਰੂ, ਆਪ ਦਾ ਨਾਮ ਜੋ ਜਪਣੇ ਯੋਗ ਹੈ, ਇਸ ਨੂੰ ਜਪ ਜਪ ਕੇ ਜਿਉਂਦੇ ਹੋਈਏ ਅਸੀਂ, ਕਿਰਪਾ ਕਰੋ।
ਆਗੈ ਦਰਗਹਿ ਪਾਵ ਉਠਾਉ।
ਅੱਗੇ ਸੱਚਖੰਡ ਦਰਗਾਹ ਵਿੱਚ ਤੇਰੇ ਨਾਮ ਦੇ ਜਪਣੇ ਕਰਕੇ ਆਦਰ ਸਹਿਤ ਸਥਾਨ ਪਾਵਾਂਗੇ।
ਦੂਖ ਅੰਧੇਰਾ ਮਨ ਤੇ ਜਾਏ।
ਇਹ ਜਿਹੜਾ ਜੰਮਣ ਮਰਨ ਦਾ ਦੁੱਖ ਹੈ, ਅਗਿਆਨ ਦਾ ਹਨੇਰਾ ਮਨ ਵਿੱਚ ਪਿਆ ਹੋਇਆ, ਇਹ ਸਾਰਾ ਚਲਿਆ ਜਾਏਗਾ।
ਦੁਰਮਤ ਬਿਨਸੈ ਰਾਚੈ ਹਰ ਨਾਇ।
ਜੋ ਪਰਮੇਸ਼ਰ ਹਰੀ ਤੇਰੇ ਨਾਮ 'ਚ ਰਜ ਜਾਂਦੇ ਹੈ, ਉਹਨਾਂ ਦੀ ਖੋਟੀ ਮੱਤ ਨਾਸ ਹੋ ਜਾਂਦੀ ਹੈ।
ਚਰਨ ਕਮਲ ਸਿਉ ਲਾਗੀ ਪ੍ਰੀਤ।
ਉਹਨਾਂ ਪਿਆਰਿਆਂ ਦੀ ਚਰਨਾਂ ਕਮਲਾਂ ਦੇ ਨਾਲ ਜੋ ਚਰਨ ਕਬਲਵਤ ਪ੍ਰਕਾਸ਼ਮੈ ਹੈ, ਪੂਜਨੀਕ ਹੈ, ਉਹਨਾਂ ਨਾਲ ਪ੍ਰੀਤੀ ਲੱਗ ਗਈ ਹੈ।
ਗੁਰ ਪੂਰੇ ਕੀ ਨਿਰਮਲ ਰੀਤ।
ਇਹ ਪੂਰਿਆਂ ਗੁਰਾਂ ਨੂੰ ਸੋਹਣੀ ਰੀਤ ਮਰਜ਼ਾਦਾ ਉੱਜਲ ਦਿੱਤੀ ਹੈ, ਪਾਪਾਂ ਦੀ ਮੈਲ ਤੋਂ ਰਹਿਤ ਕਰਨ ਵਾਲੀ।
ਭਉ ਭਾਗਾ ਨਿਰਭਉ ਮਨ ਬਸੈ।
ਜਿਨ੍ਹਾਂ ਦੇ ਨਿਰਭਉ ਪਰਮੇਸ਼ਰ ਦਾ ਨਾਮ ਮਨ 'ਚ ਵਸ ਜਾਂਦਾ, ਨਿਰਭਉ ਨਿਰਵੈਰ ਦਾ, ਉਹਨਾਂ ਸੱਤ ਪ੍ਰਕਾਰ ਦਾ ਭੈ ਦੁਨੀਆ ਦਾ ਭੱਜ ਜਾਂਦਾ ਹੈ।
ਅੰਮ੍ਰਿਤ ਨਾਮ ਰਸਨਾ ਨਿਤ ਜਪੈ।
ਜੋ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਮਹਾਰਾਜ ਦਾ ਹੈ, ਜੋ ਅੰਮ੍ਰਿਤ ਦੇ ਚੋਲੇ ਨਾਲ ਸਿੰਘ ਛਿਪਕਾਉਂਦੇ ਹਨ ਪੰਜ ਪਿਆਰੇ, ਇਹ ਨਾਮ ਮਨ 'ਚ ਜੇ ਵਸ ਜਾਵੇ।
ਕੋਟ ਜਨਮ ਕੇ ਕਾਟੇ ਫਾਹੇ।
ਕਰੋੜਾਂ ਜਨਮਾਂ ਦੇ ਉਹਨਾਂ ਪੁਰਖਾਂ ਦੇ ਫਾਹੇ ਜਿਹੜੇ ਹੈ ਸਭ ਕੱਟੇ ਜਾਂਦੇ ਆ। ਇੱਕ ਜਨਮ ਦੇ ਫਾਹੇ ਕੀ ਕਰੋੜਾਂ ਜਨਮਾਂ ਦੇ ਫਾਹੇ ਜਮਾਂ ਦੇ ਕੱਟੇ ਜਾਂਦੇ ਆ।
ਪਾਇਆ ਲਾਭ ਸੱਚਾ ਧਨ ਲਾਹੇ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਸਾਰਿਆਂ ਲਾਹਿਆਂ ਵਿੱਚੋਂ ਸੱਚੇ ਨਾਮ ਧਨ ਦਾ ਲਾਭ ਪਾਇਆ ਹੈ, ਉਹਨਾਂ ਨੇ ਹੋਰ ਸਾਰੇ ਧਨ ਦੇ ਲਾਹੇ ਲਾਹ ਦਿੱਤੇ ਹੈ ਦਿਲ ਚੋਂ। ਸੱਚੇ ਧਨ ਦੇ ਲਾਭ ਨੂੰ ਪਾ ਕੇ ਨਿਹਾਲ ਹੋ ਗਏ ਹਨ, ਲਾਹੇ ਵਾਲੇ ਹਨ ਉਹ ਪੁਰਖ।
ਤੋਟ ਨਾ ਆਵੈ ਅਖੁੱਟ ਭੰਡਾਰ।
ਹੋਰ ਧਨ ਦੇ ਲਾਹੇ 'ਚ ਸੱਚਾ ਨਾਮ ਦੇ ਧਨ ਦਾ ਲਾਭ ਪਾਇਆ ਹੈ ਉਹਨਾਂ ਨੇ।
ਤੋਟ ਨਾ ਆਵੈ ਅਖੁੱਟ ਭੰਡਾਰ।
ਉਹਨਾਂ ਦਾ ਅੰਤःਕਰਨ ਮੁੱਕਣ ਨਾ ਮੁੱਕਣ ਵਾਲਾ ਭੰਡਾਰਾ ਬਣ ਜਾਂਦਾ ਹੈ। ਇਹ ਤੋਟ ਨਹੀਂ ਆਉਂਦੀ, ਮਹਾਰਾਜ ਦੇ ਗੁਣਾਂ ਦੀ ਐਡੀ ਬਖਸ਼ੀਸ਼ ਹੋ ਜਾਂਦੀ ਹੈ।
ਨਾਨਕ ਭਗਤ ਸੋਹੈ ਹਰ ਦੁਆਰ।
ਮਹਾਰਾਜ ਕਹਿੰਦੇ ਭਗਤੀ ਦੇ ਭਗਤ ਜਿਹੜੇ ਜਨ ਹਨ ਉਹ ਹਰੀ ਦੇ ਦੁਆਰ ਸੱਚਖੰਡ ਵਿੱਚ ਬੂਹੇ ਅੱਗੇ ਸੋਹੰਦੇ ਹਨ। ਜਿਵੇਂ ਧਰੂ ਭਗਤ ਨੂੰ ਅਚਲ ਪਦਵੀ ਮਿਲੀ ਹੈ, ਇਸੇ ਪ੍ਰਕਾਰ ਭਗਤ ਸੋਹੇ ਹਰ ਦੁਆਰ, ਹਰੀ ਦੇ ਦੁਆਰ ਗਿਆਨ ਵਿੱਚ ਸਥਿਤ ਹੋਏ ਭਗਤ ਜਨ ਸੋਹੰਦੇ ਹਨ। ਸਾਧ ਸੰਗਤ ਰੂਪੀ ਹਰੀ ਦੇ ਦੁਆਰੇ ਵਿੱਚ ਭਗਤ ਜਨ ਸੋਹੰਦੇ ਹਨ।
ਰਾਮਕਲੀ ਰਾਮਕਲੀ ਮਹੱਲਾ ਪੰਜਵਾ। ਰਤਨ ਜਵੇਹਰ ਨਾਮ।
ਹੇ ਭਾਈ, ਇਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਖਜ਼ਾਨਾ ਹੈ, ਜਿਨ੍ਹਾਂ ਨੂੰ ਕਿਰਪਾ ਕਰਕੇ ਬਖਸ਼ ਦਿੱਤਾ। ਸੁਣੋ, ਇਹ ਕੈਸੇ ਗੁਣ ਖਜ਼ਾਨਾ ਹਨ।
ਰਤਨ ਜਵੇਹਰ ਨਾਮ।
ਇੱਕ ਤਾਂ ਰਤਨ ਹੈ, ਦੂਏ ਜਵਾਹਰਾਤ ਹੈ। ਰਤਨ ਵਿਰਾਗ ਹੈ, ਜਵਾਹਰਾਤ ਗਿਆਨ ਹੈ, ਤੇ ਨਾਮ ਮਹਾਰਾਜ ਸਾਹਿਬ ਦਾ ਹੈ। ਰਤਨਾਂ ਤੇ ਜਵੇਰਾਂ ਦੀ ਨਹੀਂ, ਮਹਾਰਾਜ ਦਾ ਅੰਮ੍ਰਿਤ ਨਾਮ ਹੈ। ਰਤਨ ਵਿਰਾਗ ਪੈਦਾ ਕਰਨ ਵਾਲਾ, ਗਿਆਨ ਦੇਣ ਵਾਲਾ ਵਾਹਿਗੁਰੂ ਦਾ ਅੰਮ੍ਰਿਤ ਨਾਮ ਹੈ।
ਸਤ ਸੰਤੋਖ ਗਿਆਨ।
ਅਤੇ ਸਤ ਦੇਣ ਵਾਲਾ, ਸੰਤੋਖ ਦੇਣ ਵਾਲਾ, ਬ੍ਰਹਮ ਗਿਆਨ ਬਖਸ਼ਣ ਵਾਲਾ ਨਾਮ ਹੈ।
ਸੂਖ ਸਹਿਜ ਦਇਆ ਕਾ ਪੋਤਾ।
ਸਹਿਜੇ ਅਚਿੱਤ ਸੁਖ ਦੀ ਪ੍ਰਾਪਤੀ ਹੋਣੀ, ਦਇਆ ਆਦਿ ਗੁਣਾਂ ਦਾ ਪੋਤਾ ਇਹ ਖਜ਼ਾਨਾ ਹੈ।
ਹਰ ਭਗਤਾ ਹਵਾਲੇ ਹੋਤਾ।
ਇਹ ਕਰਤਾਰ ਦੇ ਜਿਹੜੇ ਭਗਤ ਆ ਉਹਨਾਂ ਦੇ ਹਵਾਲੇ ਹੀ ਕਰਤਾ ਮਹਾਰਾਜ ਨੇ ਵੀ ਤੁਸੀਂ ਵਰਤੋ ਤੇ ਖਾਓ ਤੇ ਖਰਚੋ, ਉਹਨਾਂ ਦੇ ਹਵਾਲੇ ਹੀ ਹੋ ਗਿਆ, ਬਖਸ਼ਿਸ਼ ਹੋ ਗਈ ਹੈ ਮਹਾਰਾਜ ਵੱਲੋਂ।
ਮੇਰੇ RAM ਕੋ ਭੰਡਾਰ।
ਇਹ ਮੇਰੇ ਰਾਮ ਦੇ ਭੰਡਾਰਾ ਬਣੇ ਹੋਏ ਆ ਸੰਤ ਭਗਤ, ਸੰਤਾਂ ਦੇ ਹਿਰਦੇ ਜਿਹੜੇ ਹੈ ਇਹ ਮੇਰੇ ਰਾਮ ਦਾ ਭੰਡਾਰਾ ਹੈ ਗੁਣਾਂ ਦਾ।
ਖਾਤ ਖਰਚ ਕਛ ਤੋਟ ਨਾ ਆਵੈ।
ਉਹ ਆਪ ਖਾਂਦੇ ਹੈ, ਖਰਚਦੇ ਹੈ ਸੰਬੰਧੀਆਂ ਨੂੰ, ਆਮ ਖਾਸ ਨੂੰ ਖਰਚਦੇ ਹੈ, ਜਪਦੇ ਹੈ, ਜਪਾਉਂਦੇ ਹੈ, ਧਾਰਨ ਕਰਦੇ ਹੈ, ਹੋਰਾਂ ਨੂੰ ਧਾਰਨ ਕਰਾਉਂਦੇ ਹੈ, ਕੋਈ ਘਾਟਾ ਨਹੀਂ ਕਿਸੇ ਪ੍ਰਕਾਰ ਦਾ ਆਉਂਦਾ ਹੈ।
ਅੰਤ ਨਹੀਂ ਹਰ ਪਾਰਾਵਾਰ।
ਹਰੀ ਜੋ ਪਾਰਾਵਾਰ ਉਰਾਰ ਪਾਰ ਦੇ ਪਾਰਾਵਾਰ ਤੋਂ ਰਹਿਤ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਲੋਕ ਪਰਲੋਕ ਦੇ ਕਰਕੇ ਉਹਦਾ ਪਾਰਾਵਾਰ ਨਹੀਂ, ਬੇਅੰਤ ਹੈ ਉਹ।
ਰਹਾਉ। Kirtan ਨਿਰਮੋਲਕ ਹੀਰਾ,
ਫੇਰ ਮਹਾਰਾਜ ਜਿਹੜਾ Kirtan ਹੈ ਸਾਧ ਸੰਗਤ ਜੀ, ਇਹ ਨਾਮ ਮੁੱਲ ਮਿਲਣ ਵਾਲਾ ਹੀਰਾ ਹੈ। ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਹੈ ਜਿਨ੍ਹਾਂ ਨੂੰ ਪ੍ਰਾਪਤ ਹੋਇਆ। ਅੱਠੇ ਪਹਿਰ ਵਾਹਿਗੁਰੂ ਦਾ Kirtan ਜਿਹੜਾ ਗਾਉਣਾ ਹੈ, ਇਹ ਬੜਾ ਅਮੋਲਕ ਹੀਰਾ ਹੈ, ਕਿਤੋਂ ਮੁੱਲ ਨਹੀਂ ਮਿਲਦਾ।
ਆਨੰਦ ਗੁਣੀ ਗਹੀਰਾ।
ਇਹ ਜਿਹੜਾ Kirtan ਹੈ ਆਨੰਦ ਸਰੂਪ ਜੋ ਬ੍ਰਹਮ ਹੈ, ਉਸ ਦੇ ਗੁਣੀ ਗਿਆਨਵਾਨ ਹੋਣ ਦਾ ਹੀਰਾ ਇੱਕ ਸਮੁੰਦਰ ਹੈ। ਇਹ ਬੜਾ ਖਜ਼ਾਨਾ ਹੈ ਆਨੰਦ ਦਾ। ਇਹ ਗੁਣੀ ਜੋ ਤੱਤ ਵੇਤੇ ਹੈ ਉਹਨਾਂ ਨੂੰ ਇਹ ਖਜ਼ਾਨਾ ਪ੍ਰਾਪਤ ਹੋਇਆ ਹੈ ਆਨੰਦ ਦਾ।
ਅਨਹਦ ਬਾਣੀ ਪੂੰਜੀ,
ਜਿਹੜੀ ਹੱਦ ਤੋਂ ਰਹਿਤ ਬਾਣੀ ਬਖਸ਼ੀ ਹੈ ਨਾ ਮਹਾਰਾਜ ਨੇ, ਇੱਕ ਰਸ ਲਿਵ ਲਾਉਣ ਵਾਲੀ ਬ੍ਰਹਮ ਦਾ ਜਨਾਇਕ, ਇਹ ਉਹਨਾਂ ਦੀ ਸਰਧਾ ਵਾਲਿਆਂ ਨੂੰ ਪੂੰਜੀ ਪ੍ਰਾਪਤ ਹੋਈ ਹੈ। ਜਾਂ ਇਹ ਬ੍ਰਹਮ ਵਿਦਿਆ ਰੂਪੀ ਪੂੰਜੀ ਹੈ ਜਿਹੜੀ ਹੱਥ ਤੋਂ ਰਹਿਤ ਬਾਣੀ ਹੈ, ਇਹ ਬ੍ਰਹਮ ਵਿਦਿਆ ਰੂਪੀ ਪੂੰਜੀ ਹੈ।
ਸੰਤਨ ਹੱਥ ਰਾਖੀ ਕੁੰਜੀ।
ਇਹਦੀ ਜਿਹੜੀ ਕੁੰਜੀ ਕੌਣ ਹੈ? ਜੁਗਤੀ। ਇਹ ਸੰਤਾਂ ਦੇ ਹੱਥ 'ਚ ਰੱਖੀ ਹੈ, ਜੋ ਬ੍ਰਹਮ ਵੇਤੇ ਪੁਰਖ ਹੈ ਉਹਨਾਂ ਦੇ ਹੱਥ ਵਿੱਚ ਕੁੰਜੀ ਹੈ। ਇਹ ਸੱਚੇ ਜਿਵੇਂ ਪੰਜਾਂ ਪਿਆਰਿਆਂ ਦੇ ਰਾਹੀਂ ਅੰਮ੍ਰਿਤ ਦੀ ਦਾਤ ਦੇ ਕੇ ਸਿੱਖਿਆ ਦਿੱਤੀ ਜਾਂਦੀ ਹੈ, ਕੁੰਜੀ ਮਹਾਰਾਜ ਨੇ ਪੰਚਾਇਤੀ ਅਸੂਲ ਬਣਾ ਕੇ ਸਿੱਖ ਪੰਚ ਨੂੰ ਮੇਰੋ ਬਾਸਾ ਦੀ ਬਖਸ਼ਿਸ਼ ਕੀਤੀ ਹੈ। ਇਹ ਉਹ ਸੰਤ ਭਗਤ ਜੋ ਮਹਾਂਪੁਰਖ ਹੋਣਗੇ ਉਹਨਾਂ ਦੇ ਹੱਥ ਮਨ ਦੇ ਅੰਦਰ ਇਹ ਕੁੰਜੀ ਜੁਗਤੀ ਰੂਪ ਕੁੰਜੀ ਰੱਖੀ ਹੋਈ ਹੈ, ਭਗਤੀ ਰੂਪ ਕੁੰਜੀ ਹੈ।
ਸੁਨ ਸਮਾਧ ਗੁਫਾ ਤਹਿ ਆਸਨ,
ਉੱਥੇ ਸਾਧ ਸੰਗਤ ਜੀ ਫੁਰ ਰੂਪ ਵਿੱਚ ਸਮਾਧੀ ਲਾਈ ਵੀ ਹੈ। ਸੁਨ ਦਸਵੇਂ ਦਵਾਰ 'ਚ ਫੁਰ ਹੋ ਜਾਂਦੇ ਹੈ, ਸੁਨ ਹਿਰਦੇ ਵਿੱਚ ਵੀ ਸਥਿਤ ਹੋ ਅਫੁਰ ਹੋ ਜਾਂਦੇ ਹੈ, ਸੁਨ ਅਫੁਰ ਨੂੰ ਬ੍ਰਹਮ ਦੇ ਵਿੱਚ ਸਮਾਧੀ ਲੱਗ ਜਾਂਦੀ ਹੈ। ਇਹ ਇੱਕ ਗੁਫਾ ਦਸਵਾਂ ਦਵਾਰ ਹੈ, ਗੁਫਾ ਅੰਤਾਕਰਨ ਹੈ, ਗੁਫਾ ਭਗਤੀ ਹੈ ਅਤੇ ਗੁਫਾ ਬ੍ਰਹਮ ਵਿਦਿਆ ਹੈ। ਤਾਂ ਆਸਣ ਉਹਦੇ ਚੋਂ ਸਥਿਤ ਹੁੰਦੇ ਹਨ ਗੁਰਮੁਖ ਪਿਆਰੇ।
ਕੇਵਲ ਬ੍ਰਹਮ ਪੂਰਨ ਤਹਿ ਬਾਸਨ।
ਉੱਥੇ ਕੇਵਲ ਇੱਕੋ ਇੱਕ ਪਰਮੇਸ਼ਰ ਹੈ ਤੇ ਪੂਰਨ ਵਿਆਪਕ ਹੈ, ਉਹਦੇ 'ਚ ਵਸਦੇ ਆ ਮਹਾਂਪੁਰਖ, ਦੂਜਾ ਨਹੀਂ ਬਣ ਕੇ ਵਸਿਆ ਜਾਂਦਾ। ਜਿਵੇਂ ਸਮੁੰਦਰ 'ਚ ਨਦੀਆਂ ਸਾਰੀਆਂ ਮਿਲ ਕੇ ਸਮੁੰਦਰ ਰੂਪ ਹੋ ਕੇ ਵਸਦੀਆਂ, ਐ ਜਿੰਨੇ ਸੰਤ ਭਗਤ ਹੈ ਉਸ ਵਾਹਿਗੁਰੂ 'ਚ ਵਾਹਿਗੁਰੂ ਦਾ ਰੂਪ ਹੀ ਹੋ ਕੇ ਵਸਦੇ ਹੈ। ਬਸਤ ਵਾਸਨਾ ਵਾਸ਼ਨਾ ਨਹੀਂ ਉਹਨਾਂ ਨੂੰ ਲੋਕ ਪਰਲੋਕ ਦੀ ਹੁੰਦੀ, ਵਾਸਨਾ ਪਾਤਰ ਬਣੇ ਹੋਏ ਹੈ, ਉਹ ਮਹਾਰਾਜ ਦੇ ਘਰ ਹੀ ਬਣ ਕੇ ਉਸ 'ਚ ਵਸਦੇ ਹਨ।
ਭਗਤ ਸੰਗ ਪ੍ਰਭ ਗੋਸ਼ਟ ਕਰਤ।
ਸਰਗੁਣ ਸਰੂਪ ਧਾਰ ਕੇ ਭਗਤਾਂ ਦੇ ਨਾਲ ਮਹਾਰਾਜ ਚਰਚਾ ਵੀ ਕਰਦੇ ਹੈ। ਜਦੋਂ ਕੋਈ ਲੋੜ ਹੋਵੇ, ਪਹਿਲਾਂ ਤਾਂ ਆਵਾਜ਼ਾਂ ਵੀ ਆਉਂਦੀਆਂ Simran ਕਰਨ ਵਾਲੇ ਨੂੰ, ਜੋ ਆਵਾਜ਼ ਆਉਣ ਲੱਗ ਜੇ ਫਿਰ ਹੈਰਾਨ ਜਿਹਾ ਹੋ ਜਾਂਦਾ ਵੀ ਆਵਾਜ਼ ਕਿੱਥੋਂ ਆਉਂਦੀ ਹੈ। ਫਿਰ ਜਦ ਬਾਹਲਾ ਪਿਆਰ ਪੈਦਾ ਹੋ ਜੇ ਉਦੋਂ ਸਰੂਪ ਧਾਰ ਕੇ ਵੀ ਉਹਨਾਂ ਨੂੰ ਮਿਲ ਪੈਂਦੇ ਹੈ ਅਤੇ ਦੱਸ ਦਿੰਦੇ ਭਾਈ ਐਂ ਕਰਨਾ। ਕਿਉਂ ਮਹਾਂਪੁਰਖਾਂ ਨੂੰ, ਬੇਅੰਤਾਂ ਨੂੰ ਗੁਰੂ ਸਾਹਿਬ ਨੇ ਆਪ ਦਾ ਸਰੂਪ ਪ੍ਰਗਟ ਕਰਕੇ ਦਰਸ਼ਨ ਦਿੰਦੇ ਰਹੇ ਹੈ। ਪ੍ਰਸ਼ਨ ਉਹਨਾਂ ਨੂੰ ਦਿੰਦੇ ਹੁੰਦੇ ਸੀ, ਉਹਨਾਂ ਦੇ ਉੱਤਰ ਦਿੰਦੇ ਹੁੰਦੇ ਸੀ। ਕਿਉਂ ਪ੍ਰੇਮ ਵਾਲੀ ਚਰਚਾ ਵੀ ਆਪਦੇ ਪਿਆਰਿਆਂ ਨਾਲ ਸਰਗੁਣ ਸਰੂਪ ਧਾਰ ਕੇ ਕਰਦੇ ਹੈ। ਨਿਰਗੁਣ ਸਰੂਪ ਵਿੱਚ ਤੁਰਿਆ ਪਦ ਜਦੋਂ ਚਿੱਤ ਦੀ ਬਿਰਤੀ ਹੁੰਦੀ, ਇਸਤਤ ਹੁੰਦੀ ਹੈ, ਉਸ ਵੇਲੇ ਮਹਾਰਾਜ ਸਾਹਿਬ ਜੀ ਉਹਨਾਂ ਪੁਰਖਾਂ ਭਗਤਾਂ ਦੇ ਨਾਲ ਜੋ ਉਹਨਾਂ ਦੀ ਚਿਤਵਣੀ ਹੁੰਦੀ ਹੈ ਉਹਦੇ ਉੱਤਰ ਮਹਾਰਾਜ ਸਾਹਿਬ ਅੰਦਰੋਂ ਬਖਸ਼ ਦਿੰਦੇ ਹੈ ਅਗੰਮੀ। ਇਸ ਪ੍ਰਕਾਰ ਧੁਰ ਕੀ ਬਾਣੀ ਦੁਆਰਾ ਭਗਤਾਂ ਦੇ ਨਾਲ ਮਿਲ ਕੇ ਗੋਸ਼ਟ ਪ੍ਰਸ਼ਨ ਉੱਤਰ, ਗੋ ਨਾਮ ਬਾਣੀ ਦਾ, ਇਸ਼ਟ ਨਾਮ ਪਿਆਰੀ ਦਾ, ਪਿਆਰੀ ਬਾਣੀ ਦੇ ਨਾਲ ਚਰਚਾ ਪ੍ਰਸ਼ਨ ਉੱਤਰ ਕਰਦੇ ਹਨ। ਇਉਂ ਮਿਲੇ ਰਹਿੰਦੇ ਆਪਦੇ ਪਿਆਰਿਆਂ ਦੇ ਨਾਲ। ਤਾਂ
ਤਹ ਹਰਖ ਨਾ ਸੋਗ ਨਾ ਜਨਮ ਨਾ ਮਰਤ।
ਉੱਥੇ ਭਾਈ ਪਦਾਰਥ ਆਏ ਤੋਂ ਖੁਸ਼ ਨਹੀਂ ਹੋਈਦਾ, ਪਦਾਰਥ ਗਏ ਤੋਂ ਸੋਗ ਨਹੀਂ ਹੁੰਦਾ, ਨਾ ਉੱਥੇ ਜਨਮੀ ਦਾ ਨਾ ਮਰੀ ਦਾ, ਜੰਮਣ ਮਰਨ ਤੋਂ ਰਹਿਤ ਹੋ ਜਾਈਦਾ।
ਕਰ ਕਿਰਪਾ ਜਿਸ ਆਪ ਦੇਵਾਇਆ।
ਇਹ ਦਾਤ ਉਹਨਾਂ ਨੂੰ ਮਿਲੀ ਹੈ ਸਾਧ ਸੰਗਤ ਜੀ, ਜਿਨ੍ਹਾਂ ਨੂੰ ਕਿਰਪਾ ਕਰਕੇ ਆਪ ਸੱਚੇ ਪਾਤਸ਼ਾਹ ਨੇ ਇਹ ਭੰਡਾਰਾ, ਇਹ ਰਾਮ ਕੋ ਭੰਡਾਰ ਜੀ ਨੂੰ ਆਪ ਮਹਾਰਾਜ ਗੁਰਾਂ ਦੁਆਰਾ ਦਵਾਇਆ ਹੈ।
ਸਾਧ ਸੰਗ ਤਿਨ ਹਰ ਧਨ ਪਾਇਆ।
ਉਹਨਾਂ ਨੂੰ ਭਾਈ ਸਾਧ ਸੰਗਤ ਮਿਲ ਕੇ ਹਰੀ ਦੇ ਨਾਮ ਰੂਪੀ ਧਨ ਨੂੰ ਪਾ ਕੇ ਉਹ ਧਨੀ ਬਣ ਗਏ ਹਨ, ਨਿਹਾਲ ਹੋ ਗਏ ਹਨ।
ਦਇਆਲ ਪੁਰਖ ਨਾਨਕ ਅਰਦਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਿਆਲੂ ਹੈ ਅਤੇ ਪੂਰਨ ਹੈ, ਉਸ ਅੱਗੇ ਮਹਾਰਾਜ ਕਹਿੰਦੇ ਅਰਦਾਸ ਕਰੀਏ ਹਰ ਵਕਤ।
ਹਰ ਮੇਰੀ ਵਰਤਣ ਹਰ ਮੇਰੀ ਰਾਸ।
ਇਉਂ ਸਮਝੋ ਕਿ ਹਰੀ ਮੇਰਾ ਦੁਨੀਆ ਜਿਹੜਾ ਵਰਤਾਵਾ ਵਰਤੀਦਾ ਲੋਕਾਂ ਨਾਲ, ਇਹੋ ਪਰਮੇਸ਼ਰ ਨਾਲ ਹੀ ਸਾਡਾ ਵਰਤਾਵਾ ਹੈ। ਤੇ ਹਰੀ ਮੇਰੀ ਪੂੰਜੀ ਹੈ, ਸਰਦਾ ਰੂਪ ਨਾਮ ਰੂਪੀ ਰਾਸ ਦਿੱਤੀ ਹੋਈ ਹੈ।